ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦਾ ਪਵਿੱਤਰ ਬਚਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਆਪੋ ਆਪਣੀ ਵਾਰੀ ਦੇ ਮੁਤਾਬਕ ਸੰਸਾਰ ਦੇ ਵਿੱਚ ਜੀਵ ਤੁਰੇ ਜਾ ਰਹੇ ਨੇ। ਜੋ ਦਾਸ ਦੇ ਸਤਿਕਾਰਯੋਗ ਪਿਤਾ ਸਰਦਾਰ ਰਾਮ ਸਿੰਘ ਜੀ, ਜਿਨ੍ਹਾਂ ਦੀ ਉਮਰ ਤਕਰੀਬਨ 90 ਸਾਲ ਤੋਂ ਉੱਪਰ ਸੀਗੀ, ਬੜੀ ਚੜ੍ਹਦੀ ਕਲਾ ਵਿੱਚ ਉਹਨਾਂ ਨੇ ਆਪਣਾ ਜੀਵਨ ਬਤੀਤ ਕੀਤਾ। ਸਾਨੂੰ ਸਾਰੇ ਪਰਿਵਾਰ ਨੂੰ ਗੁਰਸਿੱਖੀ ਵਾਲੇ ਜੀਵਨ ਵਾਲੇ ਪਾਸੇ ਜੋੜਿਆ। ਸੋ ਅਚਾਨਕ ਸਰੀਰ ਢਿੱਲਾ ਹੋਇਆ ਥੋੜ੍ਹਾ ਜਿਹਾ, ਖੂਨ ਦੀ ਉਲਟੀ ਆਈ, ਜਿਸ ਕਰਕੇ ਕੱਲ੍ਹ ਉਹ 4:30 ਵਜੇ ਸ਼ਾਮ ਨੂੰ ਸਦੀਵ ਕਾਲ ਲਈ ਵਿਛੋੜਾ ਦੇ ਗਏ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਸਮੁੱਚੇ ਪਰਿਵਾਰ ਦੀ, ਰਿਸ਼ਤੇਦਾਰ, ਸੰਬੰਧੀਆਂ, ਮਿੱਤਰਾਂ, ਦੋਸਤਾਂ ਦੀ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਸਰਬੱਤਰ ਪਰਿਵਾਰ ਨੂੰ, ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਉਹਨਾਂ ਦੀ ਦਿੱਤੀ ਹੋਈ ਸਿੱਖਿਆ ਤੇ ਚੱਲਣ ਦਾ ਸਾਨੂੰ ਸਤਿਗੁਰੂ ਜੀ ਸਮਰੱਥਾ ਬਖਸ਼ਣ।
ਬਾਬਾ ਜੀ, ਸਮੁੱਚਾ ਪਰਿਵਾਰ ਗੁਰਸਿੱਖ ਹੈ, ਚਾਹੇ ਬਾਹਰ ਵੀ ਤੁਹਾਡੀ ਰਿਹਾਇਸ਼ ਹੈ, ਪਰਿਵਾਰ ਬਹੁਤ ਜ਼ਿਆਦਾ ਬਾਹਰ ਵੀ ਹੈ।
ਜੀ।
ਕੀ ਸਮਝਦੇ ਹੋ, ਕਿੰਨੀ ਕੁ ਸਿੱਖਿਆ ਉਹਨਾਂ ਵੱਲੋਂ ਦਿੱਤੀ ਗਈ ਵੀ ਸੰਪੂਰਨ ਪਰਿਵਾਰ ਹੀ ਗੁਰਸਿੱਖੀ ਵੱਲ ਹੈ ਕੋਈ ਵੀ?
ਮੈਂ 7 ਸਾਲ ਦਾ ਸੀ ਜਦੋਂ ਮੈਨੂੰ ਉਹਨਾਂ ਨੇ ਵਾਹਿਗੁਰੂ ਜਪਜੀ ਸਾਹਿਬ ਦੀ ਬਾਣੀ ਕੰਠ ਕਰਾ ਦਿੱਤੀ ਸੀ। ਮੇਰੀ ਉਮਰ ਇਸ ਵੇਲੇ ਤਕਰੀਬਨ 64-65 ਸਾਲ ਦੀ ਹੋ ਚੱਲੀ ਹੈ। 7 ਸਾਲ ਦੀ ਉਮਰ ਵਿੱਚ ਬਾਪ ਆਪਣੇ ਬੱਚੇ ਨੂੰ ਜਪਜੀ ਸਾਹਿਬ ਕੰਠ ਕਰਾ ਕੇ ਤੇ ਗੁਰਸਿੱਖੀ ਨਾਲ ਜੋੜੇ। ਇਹ ਬਚਪਨ ਤੋਂ ਹੀ ਮਹਾਰਾਜ ਦੀ ਕਿਰਪਾ ਸੀ, ਬਖਸ਼ਿਸ਼ ਸੀ। ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਸਾਰੇ ਗੁਰਸਿੱਖੀ ਨਾਲ ਇਹਨਾਂ ਦੀ ਬਦੌਲਤ ਜੁੜੇ।
ਉਧਰ ਵੀ ਤੁਸੀਂ ਜਿੰਨੇ ਅੱਗੋਂ ਬੱਚੇ ਨੇ, ਪੀੜ੍ਹੀ ਚੱਲਦੀ ਆ ਰਹੀ ਹੈ, ਸਾਰਿਆਂ ਨੂੰ ਪਰਿਵਾਰ ਨੂੰ ਪਿਤਾ ਜੀ ਦੀ ਸਿੱਖਿਆ ਮੁਤਾਬਕ ਹੀ ਅੱਗੇ ਗੁਰਸਿੱਖੀ ਨਾਲ ਜੋੜ ਰਹੇ ਹੋ।
ਬਿਲਕੁਲ। ਬਿਲਕੁਲ ਜੀ, ਇਹਨਾਂ ਦੇ ਜਿਹੜੇ ਹੁਣ ਪੜਪੋਤੇ ਨੇ, ਛੋਟੇ ਬੱਚੇ ਉੱਥੋਂ ਦੇ ਬੋਰਨ ਨੇ ਅਮਰੀਕਾ ਦੇ, ਬਹੁਤ ਸੁੰਦਰ ਕੀਰਤਨ ਕਰਦੇ ਨੇ। ਉਹ ਇਹਨਾਂ ਦੀ ਬਦੌਲਤ ਹੀ। ਇਹਨਾਂ ਨੇ ਮੈਨੂੰ ਬਾਰ-ਬਾਰ ਇਹ ਗੱਲ ਕਹੀ ਸੀ ਵੀ ਪੱਛਮੀ ਸੱਭਿਅਤਾ ਜਿਹੜੀ ਹੈ ਬਹੁਤ ਪ੍ਰਭਾਵ ਪਾਉਂਦੀ ਹੈ ਬੱਚਿਆਂ ਦੇ ਉੱਤੇ, ਪਰ ਲੇਕਿਨ ਗੁਰੂ ਕੀ ਸਿੱਖੀ ਦੇ ਨਾਲ ਨਾ ਟੁੱਟਣ, ਇਹਨਾਂ ਨੂੰ ਇਸ ਪਾਸੇ ਜੋੜ ਕੇ ਰੱਖਣਾ ਹੈ।
ਤੁਹਾਡੇ ਕੋਲ ਅਮਰੀਕਾ ਵੀ ਜਾ ਕੇ ਆਏ ਨੇ?
ਹਾਂਜੀ, ਮੇਰੇ ਕੋਲ 9 ਮਹੀਨੇ ਰਹੇ ਨੇ ਇੱਥੇ ਅਮਰੀਕਾ ਵਿੱਚ, ਪਰ ਲੇਕਿਨ ਗ੍ਰੀਨ ਕਾਰਡ ਸਭ ਕੁਛ ਹੁੰਦਿਆਂ ਹੋਇਆਂ ਜਦੋਂ ਵਾਪਸ ਇੱਥੇ ਆ ਗਏ, ਹੁਣ ਕਹਿੰਦੇ ਵੀ ਮੈਂ ਠੀਕ ਹੈ, ਉੱਥੇ ਜਾ ਆਇਆ, ਦੇਖਿਆ, ਮੇਰੇ ਮਨ ਨੂੰ ਸ਼ਾਂਤੀ ਹੈ, ਹੁਣ ਮੈਂ ਨਹੀਂ ਜਾਣਾ, ਹੁਣ ਮੈਂ ਇੱਥੇ ਹੀ ਰਹਿਣਾ, ਆਪਦੇ ਇਸ ਧਰਤੀ ਨਾਲ ਜੁੜੇ ਰਹੇ।
ਤੇ ਮਾਤਾ ਜੀ ਨੂੰ ਕਿੰਨੀ ਕੁ ਦੇਰ ਹੋ ਗਈ ਇੱਥੇ ਆਏ?
ਮਾਤਾ ਜੀ ਸੱਤਵੇਂ ਮਹੀਨੇ ਦੀ 11 ਤਰੀਕ ਨੂੰ 2012 ਵਿੱਚ ਉਹ ਵਿਛੋੜਾ ਦੇ ਗਏ ਸੀ। ਉਹਨਾਂ ਤੋਂ ਬਾਅਦ ਦਾਸ ਦਾ ਸਾਰਿਆਂ ਤੋਂ ਛੋਟਾ ਭਰਾ ਸੀ ਭਾਈ ਬਲਜੀਤ ਸਿੰਘ, ਜਿਹਨੂੰ ਪਿਆਰ ਨਾਲ ਸਾਰੇ ਮੱਖਣ ਕਹਿੰਦੇ ਸੀਗੇ, ਉਹ ਵਿਛੋੜਾ ਦੇ ਗਿਆ। ਉਹਦੀ ਸੱਟ ਕਾਫੀ 2 ਸਾਲ ਪਹਿਲਾਂ ਉਹ ਇਸ ਸੱਟ ਨੂੰ ਕਾਫੀ ਇਹਨਾਂ ਨੂੰ ਲੱਗੀ, ਪਰ ਲੇਕਿਨ ਭਾਣੇ ਵਿੱਚ ਸੀ। ਹਮੇਸ਼ਾ ਇਹੀ ਸਿੱਖਿਆ ਦਿੰਦੇ ਸੀ ਕਿ ਵੀ ਜਿੰਨੀ ਜਿੰਨੀ ਸਵਾਸਾਂ ਦੀ ਪੂੰਜੀ ਕਿਸੇ ਜੀਵ ਦੀ ਲਿਖੀ ਹੈ, ਉਹ ਉਨੀ ਉਨੀ ਭੋਗਦਾ ਹੈ। ਅਤੇ ਭਾਵੇਂ ਠੀਕ ਹੈ ਕਿਸੇ ਵੱਲ ਨਾਲੋਂ ਕੋਈ ਬੰਦਾ ਕਿਸੇ ਤਰ੍ਹਾਂ ਦਾ ਫਲ ਤੋੜੇ ਤਾਂ ਉਹਦੇ ਵਿੱਚੋਂ ਵੀ ਰਸ ਨਿਕਲਦਾ ਹੈ, ਪਰ ਲੇਕਿਨ ਜਦੋਂ ਪਰਿਵਾਰ ਦੇ ਵਿੱਚੋਂ ਕੋਈ ਇਸ ਦਾ ਵਿਛੋੜਾ ਪੈਂਦਾ ਤਾਂ ਕੁਦਰਤੀ ਬੈਰਾਗ ਆਉਣਾ, ਇਹ ਕੁਦਰਤੀ ਪਰਮੇਸ਼ਰ ਦੀ ਖੇਡ ਹੀ ਐਸੀ ਹੈ। ਪਰ ਲੇਕਿਨ ਬੜੀ ਚੜ੍ਹਦੀ ਕਲਾ ਵਿੱਚ ਆਪ ਵੀ ਰਹੇ, ਸਾਨੂੰ ਵੀ ਜੋੜਦੇ ਰਹੇ, ਪਰ ਹੋ ਸਕਦਾ ਅੰਦਰ ਖਾਤੇ ਜ਼ਰੂਰ ਟੁੱਟੇ ਹੋਣ, ਕਿਉਂਕਿ ਬਜ਼ੁਰਗ ਅਵਸਥਾ ਸੀਗੀ, ਨੌਜਵਾਨ ਪੁੱਤ ਦੀ ਜਦੋਂ ਅਰਥੀ ਮੋਢਿਆਂ 'ਤੇ ਜਾਵੇ ਬੜਾ ਔਖਾ ਹੁੰਦਾ ਹੈ। ਪਰ ਲੇਕਿਨ ਉਹ ਫਿਰ ਵੀ ਇਹੀ ਕਹਿੰਦੇ ਰਹੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਵ ਹੋਵਣਾ, ਜਹ ਜਹ ਰੱਖੈ ਆਪ ਤਹ ਜਾਇ ਖੜੋਵਣਾ। ਉਹ ਭਾਣੇ 'ਚ ਰਹੇ, ਭਾਣਾ ਮੰਨਦੇ ਰਹੇ। ਹੁਣ ਵੀ ਬੜੀ ਬੜੀ ਵੱਡੀ ਸਤਿਗੁਰੂ ਦੀ ਕਿਰਪਾ ਸੀ ਜੋ ਅੰਮ੍ਰਿਤ ਵੇਲੇ ਆਪਣਾ ਚੜ੍ਹਾਈ ਕਰਨ ਤੋਂ ਪਹਿਲਾਂ ਮੇਰੀ ਗੋਦ ਵਿੱਚ ਉਹਨਾਂ ਨੇ ਆਪ ਮੈਨੂੰ ਜਪੁਜੀ ਸਾਹਿਬ ਦਾ ਪਾਠ ਸੰਪੂਰਨ ਸੁਣਾਇਆ, ਅਰਦਾਸ ਕੀਤੀ। ਸ੍ਰੀ ਆਸਾ ਜੀ ਦੀ ਵਾਰ ਦਾ ਜੋ ਰੋਜ਼ਾਨਾ ਨਿਤਨੇਮ ਸੀ ਉਹ ਵੀ ਉਹਨਾਂ ਨੇ ਸ਼ੁਰੂ ਕੀਤਾ ਅਤੇ ਅਖੀਰ ਤੱਕ ਉਹ ਬਾਣੀ ਨਾਲ ਜੁੜੇ ਰਹੇ ਅਤੇ ਪੂਰੀ ਜਿਹੜੀ ਚੇਤਨ ਸ਼ਕਤੀ ਸੀਗੀ, ਬੁੱਧੀ ਸੀ ਉਹਨਾਂ ਦੀ, ਜਿਹੜੀ ਯਾਦਦਾਸ਼ਤ ਸੀਗੀ, ਉਹ ਬਿਲਕੁਲ ਕਾਇਮ ਰਹੀ ਉਸੇ ਤਰ੍ਹਾਂ।
ਬਾਪੂ ਰਾਮ ਸਿੰਘ ਜੀ ਦੇ ਸਦੀਵੀ ਵਿਛੋੜੇ ਦਾ ਇੱਕ ਬਹੁਤ ਵੱਡਾ ਦੁੱਖ ਹੋਇਆ ਔਰ ਇਹਨਾਂ ਨੇ ਸਾਡੇ ਸਾਰੇ ਪਰਿਵਾਰ ਨੂੰ ਇੱਕ ਬਹੁਤ ਸੇਧ ਦਿੱਤੀ ਸੀ ਔਰ ਇਹ ਜਾਣਾ 95 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਪਰਿਵਾਰ ਦਾ ਇੱਕ ਬਹੁਤ ਵੱਡਾ ਉਹਨਾਂ ਨੂੰ ਸਹਿਯੋਗ ਸੀ, ਇੱਕ ਬੜੀ ਸੇਵਾ ਕੀਤੀ ਆ। ਸਿਰਫ ਉਹਦਾ ਦੁੱਖ ਹੋਣ ਕਰਕੇ ਇਹਨਾਂ ਨੂੰ ਬੜਾ ਦੁੱਖ ਦਾ ਸਾਹਮਣਾ ਕਰਨਾ ਪਿਆ ਔਰ ਇਹਨਾਂ ਨੇ ਪਰਿਵਾਰ ਨੂੰ, ਬਾਪੂ ਰਾਮ ਸਿੰਘ ਜੀ ਨੇ ਸਾਰੇ ਪਰਿਵਾਰ ਨੂੰ ਗੁਰਸਿੱਖੀ ਨਾਲ ਜੋੜਿਆ ਔਰ ਆਪ ਵੀ ਸਿਮਰਨ ਦੇ ਨਾਲ ਜੁੜੇ ਹੋਏ ਸੀ। ਇਹਨਾਂ ਦਾ ਪੋਤਰਾ ਅੱਜ ਵੀ ਸਾਡੇ ਪਰਜਾ ਸਮਾਜ ਦਾ ਪ੍ਰਧਾਨ ਹੈ ਔਰ ਸਾਨੂੰ ਅੱਜ ਇਹ ਪੂਰੇ ਭਾਈਚਾਰੇ ਨੂੰ ਨਹੀਂ, ਸਾਡੇ ਇਹ ਸਾਰੇ ਪੂਰੇ ਸਮਾਜ ਨੂੰ ਇਹ ਇੱਕ ਬਹੁਤ ਵੱਡਾ ਇਹਨਾਂ ਦੇ ਸਦੀਵੀ ਵਿਛੋੜੇ ਦਾ ਘਾਟਾ ਪਿਆ। ਇਹ ਪਰਿਵਾਰ ਨੂੰ ਇਹਨਾਂ ਨੇ ਇੰਨੀ ਵੱਡੀ ਸੇਧ ਦਿੱਤੀ ਹੈ ਕਿ ਅੱਜ ਬਾਬਾ ਮੁਖਤਿਆਰ ਸਿੰਘ ਜੀ ਵੀ USA ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਨੇ ਔਰ ਇਹਨਾਂ ਦੇ ਜਿਹੜੇ ਪੋਤਰਾ ਜੀ ਨੇ, ਉਹ ਵੀ ਅੱਜ ਸਾਡੇ ਸਮਾਜ ਦੇ ਪ੍ਰਧਾਨ ਨੇ। ਔਰ ਇਹਨਾਂ ਨੇ ਬਾਪੂ ਦੇ ਸਿੱਖੀ ਦੇ ਨਾਲ ਵਿਦੇਸ਼ਾਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੇ ਸਾਰੇ ਪਰਿਵਾਰ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਹੋਇਆ। ਔਰ ਇੱਥੇ ਜਦੋਂ ਬਾਬਾ ਜੀ ਆਏ ਨੇ, ਸਾਡੇ ਵਾਸਤੇ ਇਹਨਾਂ ਨੇ ਇੱਕ ਵੱਡੀ ਵਧੀਆ ਭਾਈ ਬੁੱਧੂ ਸ਼ਾਹ ਧਰਮਸ਼ਾਲਾ ਕਮਿਊਨਿਟੀ ਸੈਂਟਰ ਦੇ ਵਾਸਤੇ ਵੀ ਇਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਆ, ਜਿਹੜੇ ਕਿ ਭਾਈ ਬੁੱਧੂ ਸ਼ਾਹ ਜੀ ਦੇ ਨਾਂ ਤੇ ਬਣੀ ਹੋਈ ਹੈ ਔਰ ਇਹਨਾਂ ਨੇ ਪੂਰਾ ਪਰਿਵਾਰ ਸਿੱਖੀ ਦੇ ਨਾਲ ਜੋੜਿਆ ਹੋਇਆ ਹੈਗਾ।